ਨਰਵਲ ਮੈਂਬਰਸ਼ਿਪ ਮਨੀਸ਼ ਟਿਵਾਰੀ ਜੀ ਸਤਕਾਰਯੋਗ ਪ੍ਰਧਾਨ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਮੈਨੂੰ ਜ਼ੀਰੋ ਆਰਚ ਬੋਲਣ ਦਾ ਮੌਕਾ ਦਿੱਤਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਇੱਕ ਬਹੁਤ ਹੀ ਸੁਨਹਿਰਾ ਇਤਿਹਾਸ ਇਹਦੀ ਨਿਊ ਲਾਹੌਰ ਚ ਰੱਖੀ ਗਈ ਸੀ 1882 ਉਸ ਤੋਂ ਬਾਅਦ ਜਦੋਂ ਵਜਾੜਾ ਪਿਆ ਵਾ ਵਭਾਜਨ ਹੋਇਆ ਮੁਲਕ ਦਾ ਦਾ ਇਹ Shimla ਆ ਗਈ ਉਸ ਤੋਂ ਬਾਅਦ ਹੁਸ਼ਿਆਰਪੁਰ ਜਾ ਕੇ ਚੰਡੀਗੜ੍ਹ ਗਈ ਪੰਜਾਬ ਯੂਨੀਵਰਸਿਟੀ ਦਾ ਇੱਕ ਕਾਨੂੰਨ ਹੈ ਜਿਹਨੂੰ ਪੰਜਾਬ ਯੂਨੀਵਰਸਿਟੀ ਐਕਟ 1947 ਕਹਿੰਦੇ ਨੇ ਉਸ ਕਾਨੂੰਨ 'ਚ ਇਹ ਲਿਖਿਆ ਹੋਇਆ ਹੈ ਕਿ ਪੰਜਾਬ ਯੂਨੀਵਰਸਿਟੀ ਨੂੰ ਉਹਦੀ ਸੈਨੇਟ ਚਲਾਉਗੀ ਇਹ ਸੈਨੇਟ ਦੀ ਇਲੈਕਸ਼ਨ 31 ਅਕਤੂਬਰ 2024 ਨੂੰ ਸੈਨੇਟ ਦੀ ਟਰਮ ਖਤਮ ਹੋਗੀ ਐਕਟ ਦੇ ਵਿੱਚ ਇਹ ਲਿਖਿਆ ਹੋਇਆ ਕਿ 240 ਦਿਨ ਪਹਿਲੇ ਮੱਲਵ ਫਰਵਰੀ 2024 ਚ ਉਹਦੀ ਨੋਟੀਫਿਕੇਸ਼ਨ ਹੋਣੀ ਚਾਹੀਦੀ ਸੀ ਅੱਜ ਤੱਕ ਉਹ ਸੈਨੇਟ ਦੀ ਇਲੈਕਸ਼ਨ ਦੀ ਨੋਟੀਫਿਕੇਸ਼ਨ ਨਹੀਂ ਹੋਈ ਹੈ ਮੈਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਬਹੁਤ ਲੋਕ ਇਹ ਸਮਝਦੇ ਨੇ ਕਿ ਸਰਕਾਰ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਖਤਮ ਕਰਨਾ ਚਾਹੁੰਦੀ ਹੈ ਸਰਕਾਰ ਨੂੰ ਛੇਤੀ ਨਾਲ ਇਹ ਇਲੈਕਸ਼ਨ ਨੋਟੀਫਾਈ ਕਰਕੇ ਪੰਜਾਬ ਯੂਨੀਵਰਸਿਟੀ ਦੀ ਸੈਨੇਟਰੀ ਇਲੈਕਸ਼ਨ ਕਰਉਣੀ ਚਾਹੀਦੀ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਥੈਂਕ ਯੂ ਜੀ